Jasmine Mahal ਦਾ ਟੱਬਰ ਇੰਨਾ ਕੁ ਜ਼ਿਆਦਾ ਗਿਰਿਆ ਹੋਇਆ ਕਿ ਸ਼ਰੇਆਮ ਦੇ ਰਿਹਾ ਧਮਕੀਆਂ। ਧਮਕੀਆਂ ਦੇ ਸਕਰੀਨਸ਼ਾਟ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੀ ਆ ਵੀ ਉਹਨਾਂ ਨੇ ਕਮੈਂਟਾਂ ਦੇ ਵਿੱਚ ਕੀ ਧਮਕੀ ਦਿੱਤੀ ਤੇ ਕਿਸ ਤਰੀਕੇ ਦੇ ਨਾਲ ਕਹਿ ਰਹੇ ਨੇ ਵੀ ਉਹ ਅਸੀਂ ਜੇ ਨਾ ਸਾਡੇ ਤੇ ਵੀਡੀਓ ਪਾਉਣੀਆਂ ਬੰਦ ਕੀਤੀਆਂ ਤਾਂ ਅਸੀਂ ਤੁਹਾਡੇ ਘਰੇ ਆਵਾਂਗੇ, ਸਟ੍ਰਾਈਕਾਂ ਤਾਂ ਕੁਝ ਵੀ ਨਹੀਂ। ਤਾਂ ਵੀਡੀਓ ਨਾਲ ਬਣੇ ਰਹੋ ਐਂਡ ਤੱਕ ਇਹ ਚੀਜ਼ ਦੇਖਣ ਦੇ ਲਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤਾਂ ਹੁਣ ਜਿਹੜੇ ਰੋਸਟਰਸ ਭੈਣ ਭਰਾ ਨੇ ਮੇਰੇ, ਹਨਾ, ਉਹਨਾਂ ਨੂੰ ਜਿਹੜਾ ਹੈਗਾ ਹੁਣ ਟਾਰਗੇਟ ਕੀਤਾ ਜਾ ਰਿਹਾ ਵਲੌਗਰਸ ਵੱਲੋਂ, ਕੁਝ ਕੁ ਟੁੱਚੂ ਜਿਹੇ ਵਲੌਗਰਸ ਵੱਲੋਂ, ਜਿਹੜੇ ਮਤਲਬ ਨਾ ਲੋਕਾਂ ਸਿਰੋਂ ਹੀ ਖਾਂਦੇ ਨੇ, ਜਿਹੜੇ ਮੈਂ ਕਹਿੰਦੀ ਆ ਵੀ ਸਾਡੇ ਰੋਸਟਰਸ ਭੈਣ ਭਰਾਵਾਂ ਦੇ ਕਰਕੇ ਹੀ ਜਿਨ੍ਹਾਂ ਦੇ ਚਾਰ ਵਿਊ ਆ ਰਹੇ ਨੇ, ਕਿਉਂਕਿ ਜੇ ਅਸੀਂ ਰੋਸਟ ਨਾ ਕਰੀਏ ਤਾਂ ਫਿਰ ਉਹਨਾਂ ਨੂੰ ਵੇਖੇ ਕੌਣ? ਅਸੀਂ ਉਹਨਾਂ ਦੀ ਨਵੀਂ ਤੋਂ ਨਵੀਂ ਗੱਲ ਨੂੰ ਲੋਕਾਂ ਸਾਹਮਣੇ ਰੱਖਦੇ ਹਾਂ, ਫਿਰ ਜਾ ਕੇ ਕਿਤੇ ਲੋਕ ਜਿਹੜਾ ਹੈਗੇ ਉਹਨਾਂ ਦੀ ਵੀਡੀਓ ਨੂੰ ਦੇਖਦੇ ਨੇ, ਹਨਾ। ਤੇ ਕਿਤੇ ਨਾ ਕਿਤੇ ਇਹ ਸੱਚ ਆ, ਕਿਉਂਕਿ ਤੁਸੀਂ ਮੇਰੇ ਤਾਂ ਚਲੋ ਕਮੈਂਟ ਆਫ ਰਹਿੰਦੇ ਨੇ, ਪਰ ਤੁਸੀਂ ਕਮੈਂਟਸ ਦੇਖਿਆ ਕਰੋ ਜਿਹੜੇ ਮੇਰੇ ਭੈਣ ਭਰਾ ਹੋਰ ਰੋਸਟ ਕਰਦੇ ਨੇ, ਜਿਵੇਂ ਹਰਪ੍ਰੀਤ ਵੀਰੇ ਹੋਰੀ ਹੋ ਗਏ ਜਾਂ ਹੋਰ ਕਈ ਪੰਜਾਬੀ ਰਿਐਕਸ਼ਨ ਕੁੜੀ ਹੋ ਗਈ, ਹਨਾ, ਤੇ ਇੱਕ ਹੋਰ ਵੀਰਾ ਗੁਰਪ੍ਰੀਤ ਵੀਰਾ ਗਾ, ਉਹਨਾਂ ਦਾ ਚੈਨਲ ਆ। ਤੇ ਤੁਸੀਂ ਦੇਖਿਓ ਵੀ ਉਹਨਾਂ ਦੇ ਚੈਨਲ ਦੇ ਨੀਚੇ ਨਾ ਕਮੈਂਟ ਹੁੰਦੇ ਨੇ ਵੀ ਉਹ ਕਹਿੰਦੇ ਨੇ ਵੀ ਅਸੀਂ ਤਾਂ ਤੁਹਾਡੇ ਵੀਡੀਓ ਦੇ ਵਿੱਚ ਹੀ ਦੇਖਦੇ ਆ ਇਹਨਾਂ ਨੂੰ ਤੇ ਨਹੀਂ ਅਸੀਂ ਇਹਨਾਂ ਨੂੰ ਦੇਖਦੇ ਨਹੀਂ। ਤਾਂ ਤੁਸੀਂ ਸੋਚੋ ਵੀ ਤੁਹਾਡੀ ਕਿੰਨੀ ਕੁ ਵੈਲਿਊ ਆ, ਤੁਹਾਡੇ ਨਾਲ ਰੋਸਟਰਸ ਚੰਗੇ ਨੇ ਕਿ ਤੁਸੀਂ ਖੁਦ ਚੰਗੇ ਹੋ? ਮੀਨੂ ਸੀਰਾ ਨੇ ਕਿਸੇ ਦੇ ਚੈਨਲ ਤੇ ਸਟ੍ਰਾਈਕ ਪਵਾਤੀ, ਠੀਕ ਹੈ। ਕੀ ਗੱਲ ਪਈ, ਮੀਨੂ ਸੀਰਾ ਨੂੰ ਕੀ ਤਕਲੀਫ ਸੀਗੀ? ਲੋਕ ਸੱਚ ਕਹਿੰਦੇ ਨੇ, ਜਿਹੜਾ ਸੱਚ ਉਹ ਤੋਂ ਸੁਣਿਆ ਨਹੀਂ ਜਾ ਰਿਹਾ, ਕਿਉਂਕਿ ਸੱਚ ਜਿਹੜਾ ਹੁੰਦਾ ਨਾ ਹਮੇਸ਼ਾ ਕੌੜਾ ਹੁੰਦਾ ਤੇ ਮਿਰਚਾਂ ਤਾਂ ਲੱਗਦੀਆਂ ਹੀ ਹੈ। ਹੁਣ ਤੁਸੀਂ ਲਾ ਲਓ ਵੀ ਇਹਨਾਂ ਦੇ ਲੱਛਣ, ਮੈਂ ਤੁਹਾਨੂੰ ਨਾ ਆਪਣੀ ਆਹ ਗਈ Jasmine Mahal, Jasmine Mahal ਦੇ ਲੱਛਣ ਇੰਨੇ ਕੁ ਬੇਕਾਰ ਨੇ ਨਾ। ਪਹਿਲਾਂ ਤਾਂ ਇਹਨੇ ਹੁਣ ਤੱਕ ਆਪਣੀ ਪ੍ਰੈਗਨੈਂਸੀ ਨੂੰ ਇੱਕ ਬਿਮਾਰੀ ਬਣਾ ਰੱਖਿਆ ਸੀ, ਠੀਕ ਹੈ। ਇੱਦਾਂ ਤਾਂ ਉਹ ਵੀ ਨਹੀਂ ਕਰਦੀਆਂ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਪ੍ਰੈਗਨੈਂਸੀ ਟਾਈਮ ਦੇ ਵਿੱਚ, ਕੋਈ ਕੰਪਲਿਕੇਸ਼ਨਸ ਹੁੰਦੀਆਂ ਨੇ ਨਾ, ਤੇ ਐਂ ਬਹਿ ਜਾਂਦੀ ਆ ਮੱਝ ਵਾਂਗੂ ਫੈਲਰ ਕੇ। ਤੇ ਮੈਂ ਇਹ ਨਹੀਂ ਕਹਿੰਦੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਅਸੀਂ ਕੰਮ ਲਾਇਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਇਹਨੂੰ ਖੋਲ। ਪਹਿਲਾਂ ਕਿਹਦਾ ਹੋਇਆ ਗਿਫਟ?
ਹਰਮਨ ਦਾ।
ਖੋਲੋ।
Makeup artist.
ਹਾਂ।
ਪ੍ਰੈਗਨੈਂਸੀ ਦਾ ਟਾਈਮ ਜਿਹੜਾ ਹੁੰਦਾ, ਚਲੋ ਮੰਨਦੇ ਆ ਵੀ ਥੋੜਾ ਪ੍ਰੋਪਰ ਆਪਣਾ ਧਿਆਨ ਰੱਖੇ, ਪਰ ਇਹ ਤਾਂ ਨਹੀਂਗਾ ਵੀ ਘਰ ਵਾਲੇ ਨੂੰ ਫੋਨ ਫੜਾ ਦੇ ਤੇ ਉਹਨੂੰ ਕਹੇ ਵੀ ਬਸ ਢਿੱਡ ਤੇ ਹੀ ਫੋਕਸ ਕਰੀ ਰੱਖ।
ਠੀਕ ਠਾਕ ਹੋਵੋਗੇ ਭਾਈ, ਆਪਣੀ ਆਪਣੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆ ਢੇਰ ਲੱਗਿਆ ਵਾ ਇੱਧਰ ਦੇਖ ਲਓ, ਜਿਹੜੇ ਅੱਜ ਫੰਕਸ਼ਨ ਹੋਇਆ ਤਾਂ ਉਹਦਾ ਦੇਖੋ ਸ਼ਾਂਤੀ ਹੋ ਗਈ ਘਰ 'ਚ।
ਫਿਰ ਇਹ ਪੰਜਾਬ ਦੇ ਵਿੱਚ ਕਿੱਧਰ ਨੂੰ ਚੱਲ ਪਿਆ, ਪੰਜਾਬ ਕਿੱਧਰ ਨੂੰ ਚੱਲ ਪਿਆ? ਇਹ ਬੇਬੀ ਸ਼ਾਵਰ ਕੀਤਾ ਇਹਨਾਂ ਨੇ। ਬੇਬੀ ਸ਼ਾਵਰ ਇਹ ਕਰਦੇ ਨੇ ਕਪਿਲ ਨਰੂਲਾ ਵਰਗਿਆਂ ਦੀਆਂ ਰੀਸਾਂ, ਨਰੂਲਾ ਫੈਮਿਲੀ ਦੀਆਂ ਰੀਸਾਂ ਕਰਦੇ ਨੇ। ਉਹਨਾਂ ਨੇ ਤਾਂ ਅਗਲੇ ਨੇ ਕਿੰਨਾ ਖਰਚਾ ਕੀਤਾ ਸੀ, ਲੱਖਾਂ ਰੁਪਈਆ ਲਾ ਦਿੰਦੇ ਨੇ, ਤੇ ਫਿਰ ਕਰਨਾ ਸੀ ਤਾਂ ਫਿਰ ਚੱਜ ਦਾ ਕਰਦੇ। ਆ ਚਾਰ ਟੋਟਰੂ ਸੱਦ ਕੇ ਇਹ ਅਸੀਂ ਬੇਬੀ ਸ਼ਾਵਰ ਕਰਤਾ। ਇਹ ਇੰਨੇ ਕੁ ਘਟੀਆ ਨੇ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਜਿਹੜੇ Jasmine Mahal ਵਰਗੇ ਨੇ ਬਹੁਤ ਘਟੀਆ ਨੇ। ਇਹਦਾ ਪਰਿਵਾਰ, ਮਤਲਬ ਇਹਦੇ ਫਾਦਰ ਨੂੰ ਤਾਂ ਦੇਖ ਕੇ ਹੀ ਲੱਗਦਾ ਵੀ ਮਤਲਬ ਹਨਾ ਵੀ ਇਹ ਥੋੜੀ ਜਿਹੀ ਫੈਮਿਲੀ ਇਹਨਾਂ ਦੀ ਜਿਹੜੀ ਹੈਗੀ ਆ ਉਹ ਗੁੰਡਾਗਰਦੀ ਟਾਈਪ ਆ।
ਤੇ ਇਹਨਾਂ ਨੇ ਨਾ ਕਿਸੇ ਨੂੰ, ਮੈਂ ਸਕਰੀਨਸ਼ਾਟ ਲਾਉਣੀ ਆ, ਇੱਕ ਭੈਣ ਆ ਮੇਰੀ, ਉਹਨਾਂ ਦੀ ਹੁਣ ਮਦਰ ਇਨ ਲਾਅ ਦੀ ਡੈਥ ਹੋਣ ਦੇ ਕਾਰਨ ਤੇ ਉਹ ਜਿਹੜਾ ਹੈਗਾ ਰੋਸਟਿੰਗ ਨਹੀਂ ਕਰ ਰਹੇ ਕੁਛ ਦਿਨ ਤੱਕ, ਜਦ ਤੱਕ ਉਹ ਠੀਕ ਨਹੀਂ ਹੁੰਦੇ, ਹਨਾ। ਮਨਜਸ ਨਾਮ ਤੇ ਭੈਣ ਦਾ ਚੈਨਲ ਆ। ਇਹਨਾਂ ਨੇ ਉਸ ਭੈਣ ਦੇ ਚੈਨਲ ਤੇ ਸਟ੍ਰਾਈਕਾਂ ਮਾਰੀਆਂ, ਪਲੱਸ ਉਸ ਭੈਣ ਦੇ ਜਿਹੜਾ ਹੈਗਾ ਉਹਨੂੰ ਧਮਕੀਆਂ ਦਿੱਤੀਆਂ ਵੀ ਅਸੀਂ ਤੇਰੇ ਘਰੇ ਆਵਾਂਗੇ। ਆਹ ਦੇਖਿਓ ਜ਼ਰਾ, ਸਕਰੀਨਸ਼ਾਟ ਲਾ ਦਿੰਨੀ ਆ ਮੈਂ ਸਾਈਡ ਤੇ। ਕੀ ਗੱਲ ਬਈ, ਤੁਹਾਨੂੰ ਇੰਨੀ ਕੀ ਅਕਲ ਹੈਗੀ ਵੀ ਤੁਸੀਂ ਕਿਸੇ ਕੁੜੀ ਨੂੰ, ਕਿਸੇ ਮਤਲਬ ਲੇਡੀਜ਼ ਦੇ ਨਾਲ ਪੰਗਾ ਲੈਂਦੇ ਹੋ? ਰੋਸਟ ਤਾਂ ਤੁਹਾਨੂੰ ਹੋਰ ਵੀ ਬੰਦੇ ਵੀ ਕਰਦੇ ਨੇ, ਜਾ ਕੇ ਉਹਨਾਂ ਨਾਲ ਪੰਗਾ ਲਓ ਜੇ ਦਮ ਆ ਤਾਂ। ਤੁਸੀਂ ਕੁੜੀਆਂ ਨਾਲ ਪੰਗੇ ਲੈਂਦੇ ਹੋ, ਧਮਕੀਆਂ ਦਿੰਦੇ ਹੋ, ਬੜੇ ਚੰਗੇ ਹੋ ਤੁਸੀਂ। ਜੇ ਤੁਸੀਂ ਸੋਸ਼ਲ ਮੀਡੀਆ ਤੇ ਆਏ ਹੋ ਨਾ, ਤਾਂ ਸਭ ਦਾ ਹੱਕ ਹੈਗਾ ਵੀ ਤੁਹਾਡੇ ਬਾਰੇ ਬੋਲ ਸਕੇ। ਨਾ ਆਓ ਸੋਸ਼ਲ ਮੀਡੀਆ ਤੇ, ਨਾ ਗੰਦ ਪਾਓ, ਕੋਈ ਤੁਹਾਨੂੰ ਨਾ ਬੋਲੇ। ਅਸੀਂ ਕਿਹੜਾ ਤੁਹਾਨੂੰ ਜਾਣਦੇ ਸੀ ਪਹਿਲਾਂ? ਜਦੋਂ ਤੁਸੀਂ ਨਾਰਮਲ ਲਾਈਫ ਜਿਉਂਦੇ ਹੋਵੋਗੇ, ਕੋਈ ਨਹੀਂ ਜਾਣਦਾ ਸੀ ਤੁਹਾਨੂੰ। ਚੱਕ ਕੇ ਤੁਹਾਨੂੰ ਪਤਾ ਨਹੀਂ ਕਿਹਨੇ ਦੱਸਤਾ ਵੀ ਚੈਨਲ ਬਣਾ ਲਓ ਤੇ ਵਲੌਗ ਪਾਓ, ਤੇ ਫਿਰ ਲੋਕ ਤਾਂ ਬੋਲਣਗੇ। ਕਿਉਂ ਮਿਰਚਾਂ ਲੱਗਦੀਆਂ? ਕਿਸੇ ਨੂੰ ਧਮਕੀ ਦਿੰਦੇ ਹੋ ਤੁਸੀਂ, ਕੀ ਗੱਲ? ਚਲੋ ਠੀਕ ਆ, ਤੁਹਾਡੀਆਂ ਵੀਡੀਓਜ਼ ਨਾ ਲਾਇਆ ਕਰਨਗੇ, ਨਾ ਉਹ ਹੋਊਗਾ, ਪਰ ਤੁਹਾਨੂੰ ਰੋਸਟ ਕਰਨਾ ਬੰਦ ਨਹੀਂ ਕਰ ਸਕਦੇ। ਤੁਸੀਂ ਆਪਣੀਆਂ ਹਰਕਤਾਂ ਬੰਦ ਕਰ ਦਿਓ, ਤੁਸੀਂ ਰੋਸਟ ਹੋਣੋਂ ਬੰਦ ਹੋ ਜਾਓਗੇ। ਡੇਲੀ ਰੂਟੀਨ ਵਲੌਗ ਬਣਾਓ, ਗੰਦ ਕਿਉਂ ਪਾਉਂਦੇ ਹੋ? ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੀ ਹਾਂ। ਆ ਜਿਹੜੀ ਰੂਬੀ ਸੀਗੀ ਹੈ ਨਾ, ਵਿੱਕੀ ਬਠਿੰਡਾ ਦੇ ਨਾਲ, ਤੁਹਾਨੂੰ ਪਤਾ ਹੋਣਾ ਪਹਿਲਾਂ ਕਿੰਨੀਆਂ ਰੀਲਸ ਵਾਇਰਲ ਹੋ ਰਹੀਆਂ ਸੀ, ਤੇ ਹੁਣ ਜਿਹੜਾ ਹੈਗਾ ਉਹਦੀ ਉਹਦੇ ਨਾਲੋਂ ਬ੍ਰੇਕਅਪ ਵਗੈਰਾ ਹੋ ਚੁੱਕਿਆ। ਹਾਲਾਂਕਿ ਉਹਨਾਂ ਨੇ ਵਿਆਹ ਕਰਵਾਉਣਾ ਸੀ ਤੇ ਇਹ ਚੀਜ਼ ਨਿਕਲ ਕੇ ਸਾਹਮਣੇ ਨਹੀਂ ਆਈ ਵੀ ਬ੍ਰੇਕਅਪ ਕਿਉਂ ਹੋਇਆ। ਪਰ ਰੂਬੀ ਦਾ ਇਹ ਕਹਿਣਾ, ਉਹਨੇ ਇੱਕ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਮਤਲਬ ਇੱਕ ਵੀਡੀਓ ਜੀ ਉਹ ਜਿੱਦਾਂ ਲੋਕਾਂ ਦੇ ਸਾਹਮਣੇ ਦੱਸਣਾ ਚਾਹੁੰਦੀ ਸੀ ਨਾ ਵੀ ਸ਼ਾਇਦ ਵਿੱਕੀ ਬਠਿੰਡਾ ਦਾ ਐਕਸਟਰਾ ਅਫੇਅਰ ਸੀਗਾ ਕਿਸੇ ਦੇ ਨਾਲ, ਡਬਲ ਕ੍ਰਾਸ ਕਰ ਰਿਹਾ ਸੀ ਉਹਨੂੰ, ਇਸੇ ਕਰਕੇ ਇਹਨਾਂ ਦਾ ਕਿਸੇ ਗੱਲ ਦੇ ਪਿੱਛੇ ਲੜਾਈ ਹੋਈ ਹੈ। ਤੇ ਹੁਣ ਜਿਹੜਾ ਹੈਗਾ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਚੱਲ ਰਹੀ ਹੈ, ਹੌਸਪੀਟਲਾਈਜ਼ ਰਹਿੰਦੀ ਆ। ਤੇ ਉਹਨੇ ਇੱਕ ਮਤਲਬ ਰੀਲ ਜਿਹੜੀ ਸੀਗੀ ਉਹ ਵਾਇਰਲ ਕੀਤੀ ਸੀ, ਸਟੋਰੀ ਪਾਈ ਸੀ ਕਿ ਉਹਦੇ ਡ੍ਰਿਪਸ ਵਗੈਰਾ ਲੱਗੀਆਂ ਸੀ। ਉਹ ਕਹਿੰਦੀ ਵੀ ਜਦੋਂ ਮੇਰਾ ਦਿਮਾਗ ਖਰਾਬ ਹੁੰਦਾ, ਮੈਨੂੰ ਪਤਾ ਨਹੀਂ ਲੱਗਦਾ, ਮੈਨੂੰ ਇਹ ਹੁੰਦਾ ਜਾਂ ਮੈਂ ਖੁਦ ਨੂੰ ਨੁਕਸਾਨ ਪਹੁੰਚਾ ਲਾਂ ਜਾਂ ਸਾਹਮਣੇ ਵਾਲੇ ਨੂੰ ਪਹੁੰਚਾ ਦਾਂ, ਤੇ ਮੈਂਟਲੀ ਬਹੁਤ ਅਪਸੈਟ ਚੱਲ ਰਹੀ ਆ। ਆਹ ਕਲਿੱਪ ਸੁਣਿਓ।
ਮੈਂ ਕਾਫੀ ਟਾਈਮ ਤੋਂ ਪਰੇਸ਼ਾਨ ਚੱਲ ਰਹੀ ਹਾਂ। ਮਤਲਬ yeah, you guys can search on YouTube, borderline personality disorder diagnose ਕੀਤਾ ਡਾਕਟਰ ਨੇ, ਤੇ ਉਹਦੇ ਜੋ ਵੀ ਸਿੰਪਟਮਸ ਐਂਡ ਟ੍ਰੀਟਮੈਂਟਸ ਆ, ਤੁਸੀਂ ਆਨਲਾਈਨ ਪੜ੍ਹ ਸਕਦੇ ਹੋ।
ਹੂੰ
ਐਂਡ ਇਸ ਟਾਈਮ ਮੈਂ ਬਹੁਤ ਜ਼ਿਆਦਾ ਲੋ ਚੱਲ ਰਹੀ ਹਾਂ, ਬਹੁਤ ਲੋ ਫੇਜ਼ ਚੱਲ ਰਿਹਾ ਮੇਰੀ ਲਾਈਫ ਦਾ। ਮਤਲਬ ਮੇਰੇ ਕੋਲ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ। ਐਂਡ ਰਾਤੀ ਉਹ ਜਿਹੜਾ ਬਲੱਡ ਨਿਕਲਿਆ ਸੀਗਾ, ਉਹ ਇੱਦਾਂ ਸੀ ਕਿ ਮੇਰੇ ਇੰਜੈਕਸ਼ਨ ਲੱਗਦਾ ਆ ਕਈ ਵਾਰ ਰਾਤ ਨੂੰ ਨੀਂਦ ਦਾ, ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਚਾਹੇ ਮੈਂ ਦੋ ਦਿਨ ਨਾ ਸੋਵਾਂ ਜਾਂ ਤਿੰਨ ਸੋਵਾਂ।
ਸੁਣੀ ਚੱਲਿਓ ਤੁਸੀਂ ਕਲਿੱਪ। ਹੂੰ
ਐਂਡ ਇਹੀ ਰੀਜ਼ਨਸ ਕਰਕੇ ਮੈਂ ਪਹਿਲਾਂ ਐਡਮਿਟ ਵੀ ਰਹੀ ਹਾਂ ਹਸਪੀਟਲ, ਅਤੇ ਹੁਣ ਮੈਂ ਘਰੇ ਹੀ ਕੇਅਰ ਟੇਕਰ ਰੱਖ ਲਈ ਆ ਆਪਣੀ।
ਤਾਂ ਤੁਸੀਂ ਸੁਣ ਹੀ ਰਹੇ ਹੋ, ਮਤਲਬ ਮੈਂਟਲੀ ਬਹੁਤ ਜ਼ਿਆਦਾ ਅਪਸੈਟ ਚੱਲ ਰਹੀ ਹੈ, ਠੀਕ ਹੈ।
ਬਟ ਕਈ ਵਾਰ ਮੈਂ ਇੰਨਾ ਜ਼ਿਆਦਾ ਪਰੇਸ਼ਾਨ ਉਹਨੂੰ ਵੀ ਕਰ ਦਿੰਦੀ ਹਾਂ ਕਿ ਉਹ ਵੀ ਤੰਗ ਹੋ ਜਾਂਦੀ ਆ। ਮੇਰਾ ਆਪਣੇ ਗੁੱਸੇ 'ਤੇ ਕੋਈ ਕੰਟਰੋਲ ਨਹੀਂ ਹੈਗਾ।
ਇੰਨੀ ਕਿ ਜ਼ਿਆਦਾ ਪਰੇਸ਼ਾਨ ਚੱਲ ਰਹੀ ਹੈ ਉਹ ਆਪਣੇ ਰਿਲੇਸ਼ਨਸ਼ਿਪ ਦੇ ਕਾਰਨ ਕਿ ਮਤਲਬ ਇਹੋ ਜਿਹੀ ਹਾਲਾਤ ਦੇ ਵਿੱਚ ਆ ਗਈ ਉਹ।
ਮਤਲਬ ਮੈਂ ਹਮੇਸ਼ਾ ਟਰਾਈ ਕਰਦੀ ਹਾਂ ਕਿ ਮੈਂ ਸੈਲਫ ਹਾਰਮ ਕਰਾਂ ਆਪਣੇ ਆਪ ਨੂੰ। ਮਤਲਬ ਤੁਸੀਂ ਉਹ ਚੀਜ਼ ਸਰਚ ਕਰੋ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਐਗਜ਼ੈਕਟਲੀ ਬੰਦਾ ਕੀ ਫੀਲ ਕਰਦਾ।
ਅੱਗੇ ਸੁਣਿਓ।
ਐਂਡ the thing is ਕਿ ਰਾਤੀ ਜਦੋਂ ਮੇਰੇ inject, I know it's my fault, ਤੇ ਉਹ ਬਲੀਡਿੰਗ ਨਹੀਂ ਰੁਕ ਰਹੀ ਸੀਗੀ।
ਹੂੰ
ਐਂਡ ਨਰਸ ਨੇ ਟਰਾਈ ਕੀਤਾ ਕਿ ਉਹ ਮੇਰਾ ਹੱਥ ਫੜ ਕੇ ਉਹਦੇ 'ਤੇ ਕਾਟਨ ਰੱਖ ਕੇ ਬਲੀਡਿੰਗ ਰੋਕ ਦੇਵੇ। ਜਦੋਂ ਵੀ ਆਪਾਂ ਨੀਡਲ ਲਗਾਉਂਦੇ ਹਾਂ, ਮੇਬੀ ਸ਼ਾਇਦ ਕਿਸੇ ਬਲੱਡ ਟੈਸਟ ਲਈ ਵੀ ਜਾਂ ਉੱਦਾਂ ਕਿਸੇ ਚੀਜ਼ ਲਈ, ਤਾਂ ਬਲੱਡ ਹਮੇਸ਼ਾ ਨਾਲ ਆਉਂਦਾ ਨੀਡਲ ਦੇ, ਤੇ ਉਹ ਮੇਰਾ ਬਲੱਡ ਬਹੁਤ ਜ਼ਿਆਦਾ ਤੇਜ਼ ਫਲੋ ਕਰ ਰਿਹਾ ਸੀਗਾ, ਤੇ ਮੈਂ ਨਰਸ ਨੂੰ ਡਾਂਟ ਕੇ ਤੇ ਕਾਟਨ ਵਗੈਰਾ ਉਹਦੇ ਸੁੱਟ ਕੇ, ਉਹਦੇ ਹੱਥ ਵਗੈਰਾ ਇੱਧਰ ਉੱਧਰ ਕਰਕੇ ਤੇ ਮੈਂ ਉਹ ਸਾਰਾ ਬਲੱਡ ਆਪਣੀ ਬੋਡੀ ਚੋਂ ਨਿਕਲਣ ਦੇ ਦਿੱਤਾ, ਜੋ ਕਿ ਬਹੁਤ ਜ਼ਿਆਦਾ ਨਿਕਲਿਆ।
ਹੂੰ
ਮਾਈ ਸ਼ਾਰਟਸ ਐਂਡ ਮੇਰੀ ਚੱਦਰ, ਮੇਰੀ ਆਰਮ ਸਾਰਾ ਖੂਨ ਨਾਲ ਭਰ ਗਿਆ ਸੀਗਾ।
ਤਾਂ ਦੇਖੋ, ਤਾਂ ਤੁਸੀਂ ਸੁਣ ਹੀ ਲਿਆ ਹਨਾ, ਮਤਲਬ ਕਿ ਉਹਦਾ ਇਹ ਕਹਿਣਾ ਵੀ ਮਤਲਬ ਇੰਨੀ ਕੁ ਜ਼ਿਆਦਾ ਡਿਪਰੈਸਡ ਆ ਉਹ, ਹਾਲਾਂਕਿ ਉਹ ਖੁੱਲ੍ਹ ਕੇ ਗੱਲ ਨਹੀਂ ਦੱਸ ਰਹੀ ਵੀ ਕਾਰਨ ਕੀ ਆ ਹਨਾ। ਤੇ ਮੈਨੂੰ ਤਾਂ ਇਹ ਲੱਗਦਾ ਵੀ ਜਦੋਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਰਿਸ਼ਤੇ ਜਿਹੜੇ ਹੈਗੇ ਆ ਨਾ, ਉਹ ਵਿਆਹ ਤੋਂ ਪਹਿਲਾਂ ਹੀ ਲੈ ਕੇ ਆਉਂਦੇ ਆ, ਤਾਂ ਉਹਨਾਂ ਦੇ ਨਤੀਜੇ ਜਿਹੜੇ ਹੈਗੇ ਉਹ ਬਹੁਤ ਗਲਤ ਨਿਕਲਦੇ ਨੇ, ਫਿਰ ਲੋਕਾਂ ਨੂੰ ਫੇਸ ਕਰਨਾ ਔਖਾ ਹੁੰਦਾ। ਤੇ ਇਸ ਕਰਕੇ ਨਾ ਵੀ ਜਦ ਤੱਕ ਤੁਹਾਡਾ ਵਿਆਹ ਨਹੀਂ ਹੋ ਜਾਂਦਾ, ਮੈਨੂੰ ਤਾਂ ਇਹੀ ਲੱਗਦਾ ਵੀ ਜਦ ਤੱਕ ਤੁਹਾਡੀ ਮੈਰਿਜ ਨਹੀਂ ਹੋ ਜਾਂਦੀ ਨਾ, ਕੋਈ ਹੁੰਦਾ ਸੌ ਚੋਂ ਇੱਕ ਵਿਰਲਾ ਜਿਹੜਾ ਸਿਰੇ ਤੱਕ ਨਿਭਦਾ, ਨਹੀਂ ਤਾਂ ਬਿਫੋਰ ਮੈਰਿਜ ਸੋਸ਼ਲ ਮੀਡੀਆ 'ਤੇ ਇੱਦਾਂ ਨਾ ਗੰਦ ਪਾਓ, ਚੰਗੇ ਰਹੋਗੇ। ਨਾ ਲੋਕਾਂ ਦੇ ਸਾਹਮਣੇ ਆਓ, ਨਾ ਲੋਕਾਂ ਨੂੰ ਆਪਣੇ ਰਿਸ਼ਤੇ ਦਿਖਾਓ। ਔਰ ਨਹੀਂ ਤਾਂ ਕਿਸੇ ਨੂੰ ਕੀ ਪਤਾ ਸੀ ਵਿੱਕੀ ਬਠਿੰਡਾ ਦਾ ਰੂਬੀ ਨਾਲ ਕੋਈ ਰਿਲੇਸ਼ਨ ਸੀਗਾ, ਨਹੀਂ ਪਤਾ ਸੀ ਨਾ। ਜੇ ਸੋਸ਼ਲ ਮੀਡੀਆ 'ਤੇ ਸ਼ਰੇਆਮ ਰੀਲਾਂ ਪਾ ਰਹੇ ਸੀ, ਸਭ ਕੁਛ ਸੀ, ਤੇ ਹੁਣ ਡਿਪਰੈਸਡ ਰਹਿ ਰਹੀ ਹੈ, ਕਿਤੇ ਨਾ ਕਿਤੇ ਲੋਕ ਕਮੈਂਟ ਕਰਦੇ ਨੇ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਸੀ, ਦੇਖੋ ਇੱਕ ਤਾਂ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ, ਆਪਾਂ ਐਂਡ 'ਤੇ ਕਰਦੇ ਆ ਇਹਦੇ ਬਾਰੇ ਗੱਲ। ਤੇ ਇੱਕ ਆਹ ਲਵਪ੍ਰੀਤ, ਇਹਦੇ ਬਾਰੇ ਨਾ ਮੈਂ ਇੱਕ ਸੈਪਰੇਟ ਵੀਡੀਓ ਬਣਾਉਂਗੀ। ਲਵਪ੍ਰੀਤ ਜਿਹਨੂੰ ਕੱਲ੍ਹ ਤੱਕ ਪ੍ਰੋਬਲਮ ਸੀਗੀ, ਲੁਕਿਆ ਬੈਠਾ ਸੀ, ਸ਼ਾਇਦ ਉਹ ਇਹ ਚਾਹੁੰਦਾ ਸੀਗਾ ਵੀ ਇੱਕ ਕੋਈ ਨਾ ਕੋਈ ਇੱਦਾਂ ਦੀ ਗਲਤੀ ਕਰੇ ਮਹਿਕਪ੍ਰੀਤ ਮੁਸ਼ਕੀ, ਤੇ ਉਹਨੇ ਪੋਡਕਾਸਟ ਕਰਕੇ ਉਹ ਗਲਤੀ ਕਰਤੀ। ਤੇ ਹੁਣ ਜਿਹੜਾ ਹੈਗਾ ਉਹਨੇ ਰਿਪਲਾਈ ਦੇ ਵਿੱਚ ਵੀਡੀਓ ਪਾਈ ਸੀ, ਮੈਂ ਨਹੀਂ ਆਂਦੀ ਲਵਪ੍ਰੀਤ ਗਲਤ ਆ, ਮਹਿਕੂ ਨੂੰ ਰਿਪਲਾਈ ਦਿੱਤਾ ਸੀ ਉਹਨੇ, ਤੇ ਉਹ ਵੀਡੀਓ ਉਹਦੀ ਵਧੀਆ ਚੱਲ ਗਈ, ਉਹਨੂੰ ਤੇ ਆ ਗਿਆ ਮੌਕਾ। ਹੁਣ ਉਹਨੇ ਇੱਕ ਫੋਨ ਕਾਲ 'ਤੇ ਪੋਡਕਾਸਟ ਕੀਤਾ, ਠੀਕ ਹੈ, ਉਸ ਤੋਂ ਬਾਅਦ ਉਹਦਾ ਇਹ ਕਹਿਣਾ ਵੀ ਮੈਨੂੰ ਆ ਰਹੀਆਂ ਨੇ ਧਮਕੀਆਂ, ਠੀਕ ਹੈ ਜੀ। ਹੁਣ ਧਮਕੀਆਂ ਵਾਲੀ ਗੱਲ ਸੱਚ ਆ ਕਿ ਝੂਠ ਆ, ਇਹ ਆਪਾਂ ਨੂੰ ਨਹੀਂ ਪਤਾ। ਧਮਕੀਆਂ ਤਾਂ ਕਿਹਨੇ ਦੇਣੀਆਂ, ਇਹੋ ਜਿਹੇ ਕਿੰਨੇ ਕੁ ਉਹਦੇ ਬੁਆਏਫਰੈਂਡ ਜਿਹੜੇ ਹੋਣਗੇ ਜਿਹੜੇ ਉਹਨੂੰ ਧਮਕੀਆਂ ਦੇ ਰਹੇ ਹੋਣਗੇ। ਇਹ ਬਸ ਸਿਰਫ ਇਹ ਚੱਕਰ ਪੈ ਗਿਆ ਹੁਣ ਫੇਮ ਦਾ, ਉਹਨੂੰ ਪੁੱਸ ਪੈ ਗਿਆ। ਇਸ ਕਰਕੇ ਇਹਨਾਂ ਦੀ ਕੰਟਰੋਵਰਸੀ ਦੇ ਚੱਕਰ ਦੇ ਵਿੱਚ ਨਾ ਪਾਓ, ਇਹ ਰਿਪਲਾਈ ਰਿਪਲਾਈ ਖੇਡਣਗੇ ਹੁਣ, ਤੇ ਐਵੇਂ ਆਪਦਾ ਦਿਮਾਗ ਨਾ ਖਰਾਬ ਕਰਿਆ ਕਰੋ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਕਿਉਂਕਿ ਧਮਕੀ ਕੌਣ ਦੇਊਗਾ ਉਹਨੂੰ? ਇਹੋ ਜਿਹੀ ਕੁੜੀ ਪਿੱਛੇ ਕੋਈ ਨਹੀਂ ਕਿਸੇ ਨੂੰ ਧਮਕੀ ਦਿੰਦਾ ਜਿਹਦਾ ਕੋਈ ਸਟੈਂਡ ਹੀ ਹੈ ਨਹੀਂ। ਮੈਂ ਤਾਂ ਇਹੀ ਕਹੂੰਗੀ। ਤੇ ਬਸ ਇਹਦਾ ਫੇਮ ਦਾ ਚੱਕਰ ਹੈਗਾ, ਹੁਣ ਵਿਊ ਆਉਣ ਲੱਗ ਗਏ। ਪਹਿਲਾਂ ਤਾਂ ਕਹਿੰਦਾ ਸੀ ਉਹਨੇ ਮੇਰੀ ਫੋਟੋ ਨਾਲ ਫੋਟੋ ਜੋੜ ਕੇ ਕਿਉਂ ਪਾਈ, ਤੇ ਫਿਰ ਹੁਣ ਕੀ ਹੋ ਗਿਆ, ਹੁਣ ਖੁਦ ਫੋਟੋਆਂ ਜੋੜ ਜੋੜ ਪਾਉਂਦਾ। ਆਹ ਦੇਖਿਓ, ਮੈਂ ਸਾਈਡ 'ਤੇ ਲਾ ਦਿੰਦੀ ਹਾਂ ਸਕਰੀਨਸ਼ਾਟ। ਕਿਉਂ ਪਾ ਰਿਹਾ? ਕਿਉਂਕਿ ਵਿਊ ਆ ਰਹੇ ਨੇ, ਇੱਥੇ ਸਭ ਵਿਊ ਦਾ ਚੱਕਰ ਆ। ਇਸ ਕਰਕੇ ਮਤਲਬ ਕਿਸੇ ਨੂੰ ਕਹਿਣ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠਾਂ ਸੋਟਾ ਮਾਰ ਲੈਣਾ ਚਾਹੀਦਾ। ਬਾਕੀ ਜੀ ਮੈਂ ਤੁਹਾਡੇ ਨਾਲ ਸਭ ਨਾਲ ਭੈਣ ਭਰਾਵਾਂ ਨਾਲ ਇੱਕ ਗੱਲ ਕਰਨਾ ਚਾਹੁੰਦੀ ਸੀ, ਜੋ ਵੀ ਮੇਰੇ ਤੁਸੀਂ ਮਤਲਬ ਟੈਨ ਕੇ ਅਬਵ ਸਬਸਕ੍ਰਾਈਬਰਸ ਮੇਰੀ YouTube family ਹੈਗੇ ਹੋ, ਮੇਰੇ ਲਈ ਮੋਰ ਦੈਨ ਸਫੀਸ਼ੀਐਂਟ ਹੋ, ਹੈ ਨਾ। ਅਤੇ ਮੈਥੋਂ ਨਾ ਰੋਸਟਿੰਗ ਵੀਡੀਓ ਪਤਾ ਨਹੀਂ ਕੀ ਚੱਕਰ ਹੈਗਾ, ਹੁਣ ਨਾ ਮੇਰਾ ਦਿਲ ਨਹੀਂ ਕਰਦਾ roast video ਬਣਾਉਣ ਦਾ। ਸੋ ਮਤਲਬ ਮੈਨੂੰ ਇਹ ਆ ਕਿਉਂਕਿ ਹੈ ਨਾ ਕਿਸੇ ਨੂੰ ਕਿਸੇ ਤੋਂ ਕੋਈ ਗੱਲ ਸੁਣਨਾ, ਕਿਉਂਕਿ ਮੈਨੂੰ ਨਾ ਕਈ ਮੇਰੇ ਭੈਣ ਭਰਾ ਇੰਸਟਾ ਦੇ ਉੱਪਰ, ਤੁਹਾਨੂੰ ਪਤਾ ਵੀ ਮੇਰਾ ਹੋਰ ਮਤਲਬ ਹੈਗਾ ਗਾ ਸਿਸਟਮ ਵੀ ਮੈਂ ਮੋਟੀਵੇਸ਼ਨਲ ਵੀਡੀਓਜ਼ ਪਾਉਂਦੀ ਹਾਂ, ਕੁੜੀਆਂ ਦੇ ਹੱਕ 'ਚ ਵੀਡੀਓਜ਼ ਪਾਉਂਦੀ ਹਾਂ, ਅਤੇ ਮੈਨੂੰ ਨਾ ਪਰਸਨਲੀ ਡੀ ਐਮ ਆਉਂਦੇ ਨੇ ਵੀ ਤੁਸੀਂ ਕਿਸੇ ਨੂੰ ਨਾ ਬੋਲਿਆ ਕਰੋ ਕਿਉਂਕਿ ਤੁਸੀਂ ਵਧੀਆ ਵੀਡੀਓਜ਼ ਪਾਉਂਦੇ ਹੋ ਇੰਸਟਾ 'ਤੇ, ਹੈ ਨਾ। ਤਾਂ ਮੈਂ ਇਹ ਸੋਚ ਰਹੀ ਹਾਂ ਵੀ ਮੈਂ ਇਸੇ ਚੈਨਲ ਦੇ ਉੱਪਰ ਪੰਜਾਬੀ ਮੋਟੀਵੇਸ਼ਨਲਸ ਵੀਡੀਓ ਲੈ ਕੇ ਆਇਆ ਕਰੂੰਗੀ। ਮੈਂ ਟੀਮ ਤਿਆਰ ਕਰ ਰਹੀ ਹਾਂ ਆਪਣੀ, ਜਿਹਦੇ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਹੈ ਨਾ। ਜਿੱਦਾਂ ਦੀਆਂ ਵੀਡੀਓਜ਼ ਮੈਂ ਇੰਸਟਾ 'ਤੇ ਪਾਉਂਦੀ ਹਾਂ, ਮਤਲਬ ਇੱਕ ਸ਼ੋਰਟ ਮੂਵੀ ਦੇ ਅਕੋਰਡਿੰਗ, ਹੈ ਨਾ, ਮਤਲਬ ਉੱਦਾਂ ਦੀ ਕੋਈ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ ਕਰੂੰਗੀ। ਤਾਂ ਉਮੀਦ ਆ ਕਿ ਤੁਸੀਂ ਉਹਨੂੰ ਪਿਆਰ ਦਿਓਗੇ। ਤਾਂ ਮੈਂ ਇੱਕ ਵੀਡੀਓ ਪਹਿਲਾਂ ਅਸੀਂ ਬਣਾ ਕੇ ਦੇਖਾਂਗੇ, ਜੇ ਤੁਸੀਂ ਉਸ ਵੀਡੀਓ ਨੂੰ ਪਿਆਰ ਦਿਓਗੇ ਤਾਂ ਓਬਵੀਅਸ ਆ ਵੀ ਮੈਂ ਇਸੇ ਚੈਨਲ 'ਤੇ ਫਿਰ ਕੰਟੀਨਿਊ ਕਰੂੰਗੀ, ਤਾਂ ਕਿ ਲੋਕਾਂ ਨੂੰ ਕੁਛ ਸਿੱਖਣ ਨੂੰ ਮਿਲੇ। ਕਿਉਂਕਿ ਦੇਖੋ ਗੰਦ ਤਾਂ ਵਲੋਗਰਸ ਹੀ ਬਹੁਤ ਪਾਈ ਜਾਂਦੇ ਨੇ, ਹੈ ਨਾ। ਬਸ ਇਹੀ ਕਾਰਨ ਆ ਜਿਹੜਾ ਮੇਰੀ ਵੀਡੀਓਜ਼ ਦੇ ਵਿੱਚ ਇੰਨੇ ਇੰਨੇ ਦਿਨ ਗੈਪ ਪੈ ਜਾਂਦਾ, ਕਿਉਂਕਿ ਮੈਨੂੰ ਇਹ ਆ, ਕਹਿੰਦੇ ਹੁੰਦੇ ਨਾ ਵੀ ਇੱਜ਼ਤ ਬਣਾਉਣੀ, ਕਮਾਉਣੀ ਮਤਲਬ ਬਹੁਤ ਔਖੀ ਆ, ਹੈ ਨਾ। ਜਿਹੜਾ ਮੇਰਾ ਇੰਨਾ ਪਰਿਵਾਰ ਇੰਸਟਾ ਦੇ ਉੱਪਰ ਹੋਇਆ, ਹੈ ਨਾ, ਫਿਫਟੀ ਕੇ ਹੋਣ ਵਾਲੇ ਆ, ਅਤੇ ਮੈਨੂੰ ਬਹੁਤ ਬੁਰਾ ਲੱਗਦਾ ਜਦੋਂ ਮੈਨੂੰ ਪਰਸਨਲੀ ਕਹਿੰਦੇ ਨੇ ਵੀ ਦੀਦੀ ਤੁਸੀਂ, ਜਦੋਂ ਮੈਂ ਸਟੋਰੀ ਮੈਂਸ਼ਨ ਕਰਦੀ ਹਾਂ ਨਾ ਕੋਈ ਵੀ ਇਹਦੇ 'ਤੇ roast video ਪਾ ਕੇ, ਤਾਂ ਉਹ ਮੈਨੂੰ ਕਹਿੰਦੇ ਨੇ ਵੀ ਦੀਦੀ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ ਕਿਉਂਕਿ ਤੁਹਾਡਾ ਹੋਰ ਮੈਟਰ ਆ, ਮਤਲਬ ਤੁਸੀਂ ਜੋ ਵੀਡੀਓਜ਼ ਪਾਉਂਦੇ ਹੋ ਇਹ ਬਹੁਤ ਵਧੀਆ ਨੇ, ਤੁਸੀਂ ਉਹ ਚੀਜ਼ਾਂ ਨਾ ਪਾਇਆ ਕਰੋ। ਤਾਂ ਫਿਰ ਮੇਰੀ ਫੈਮਿਲੀ, ਇੱਕ ਤਰ੍ਹਾਂ ਦਾ ਮੇਰੇ ਪਰਿਵਾਰ, ਮੇਰਾ ਭੈਣ ਭਰਾ ਮੈਨੂੰ ਜਿਨ੍ਹਾਂ ਨੇ ਕਦੇ ਗਲਤ ਨਹੀਂ ਬੋਲਿਆ, ਹੈ ਨਾ, ਤਾਂ ਫਿਰ ਮੈਨੂੰ ਇਹ ਲੱਗਦਾ ਵੀ ਮੈਂ ਉਹਨਾਂ ਦੀ ਗੱਲ ਮੰਨਾਂ। ਤੋਂ ਇਸੇ ਕਰਕੇ ਹੋ ਸਕਦਾ ਵੀ ਆਹੀ roast video ਮੇਰੀ ਲਾਸਟ ਆ, ਅਤੇ ਹੋ ਸਕਦਾ ਮੈਂ ਇੱਕ ਅੱਧੀ ਵੀਡੀਓ ਹੋਰ ਪਾਵਾਂ, ਕਿਉਂਕਿ ਮੈਂ ਹੁਣ ਇਸ ਮੰਥ ਥੋੜ੍ਹਾ ਜਿਹਾ ਬਿਜ਼ੀ ਹਾਂ। ਆਹ ਵਾਲੀ ਵੀਕ ਦੇ ਵਿੱਚ ਸਾਡੇ ਮੈਰਿਜ ਹੈਗੀ ਘਰ ਦੇ ਵਿੱਚ, ਅਤੇ ਨੈਕਸਟ ਮੰਥ ਮੈਂ ਇੱਕ ਵੀਡੀਓ ਜਿਹੜੀ ਹੈਗੀ ਆ ਤੁਹਾਡੇ ਰੂਬਰੂ ਕਰੂੰਗੀ। ਮੋਟੀਵੇਸ਼ਨਲ ਵੀਡੀਓ ਹੋਊਗੀ, ਪੰਜਾਬੀ ਸ਼ਾਰਟ ਮੂਵੀ ਕਹਿ ਸਕਦੇ ਹੋ ਤੁਸੀਂ, ਜਿਹਦੇ ਨਾਲ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ ਤੁਹਾਡੇ ਬੱਚਿਆਂ ਨੂੰ ਅਤੇ ਤੁਹਾਨੂੰ। ਅਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜਾ ਜਿਹੜਾ ਮੇਰੇ ਚੈਨਲ 'ਤੇ ਪਹਿਲੀ ਵਾਰ ਆਇਆ। ਬਹੁਤ ਹੀ ਵਧੀਆ ਵੀਡੀਓਜ਼ ਲੈ ਕੇ ਆਉਂਗੀ ਮੈਂ ਤੁਹਾਡੇ ਲਈ। Thank you ਜੀ।